ਹੈਲੋ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ, ਬਹੁਤ ਸੋਹਣੇ ਡਿਜ਼ਾਈਨ ਨੇ, ਨਵੇਂ ਆਰਟੀਕਲ ਨੇ ਸਾਰੇ ਸਾਰੇ ਦਿਖਾਵਾਂਗੇ ਤੁਹਾਨੂੰ। ਤੇ ਜਿਹਨੂੰ ਵੀ ਮਾਲ ਚਾਹੀਦਾ ਹੈ ਉਹ ਪਹੁੰਚੋ ਆਪਣੀ ਦੁਕਾਨ ਤੇ। ਪੂਰੇ ਟੌਪ ਟੌਪ ਦਾ ਮਾਲ ਆਇਆ ਤੇ ਡਿਜ਼ਾਈਨ ਆਏ ਨੇ ਆਪਣੇ ਲਵੇ। ਆਹ ਲਓ ਜੀ, ਪਿਓਰ ਜਾਮ ਦੇ ਵਿੱਚ ਆਈਟਮ ਆਈ ਹੈ ਇਹ। ਆਹ ਲਓ, ਬਹੁਤ ਸੋਹਣਾ ਵਰਕ ਕੀਤਾ ਹੋਊਗਾ ਜੀ। ਦੇਖੋ, ਇਹ ਇਹਦੀ ਸਲਵਾਰ ਹੋਊਗੀ ਪ੍ਰਿੰਟਡ, ਪਿਓਰ ਜਾਮ ਦੀ ਸਲਵਾਰ ਹੋਊ ਤੇ ਨਾਲ ਇਹਦੇ ਫੁੱਲ ਪਿਓਰ ਦੀ ਚੁੰਨੀ ਹੈ ਜੀ। ਆਹ ਦੇਖੋ, ਦਿਖਾਓ ਜੀ, ਦਿਖਾ ਦਿਆ ਕਰੋ ਮਾੜਾ ਜਿਹਾ ਥੱਲੇ ਕਰਕੇ ਐਵੇਂ। ਆਹ ਕੁਆਲਿਟੀ ਹੋਊਗੀ, ਆਹ ਕਲਰ ਆ ਮਿਲ ਜਾਣਗੇ ਇਹਦੇ ਕਲਰ ਚਾਰਟ ਵੀ ਸਾਰੇ ਵਧੀਆ ਡਾਰਕ ਰੰਗ ਹੋਣਗੇ।
ਫਰਕ ਦਿਖਾ ਦੇ ਬਾਈ।
ਆਹ ਲਓ, ਪੂਰੇ ਸੋਹਣੀ ਆਈਟਮ ਹੈ ਜੀ। ਆਹ ਲਓ, ਦੇਖੋ, ਪੂਰੀ ਫੈਂਸੀ ਆਈਟਮ ਹੈ। ਲਿਆਓ ਜੀ ਅੱਗੇ।
ਪਲੇਨ ਸਲਵਾਰ ਨਾਲ।
ਇਹ ਪਲੇਨ ਸਲਵਾਰ ਨਾਲ ਮਿਲ ਜੂਗਾ, ਕਾਟਨ ਦੁਪੱਟਾ ਇਹਦੇ ਨਾਲ, ਪਿਓਰ ਕਾਟਨ।
ਕੋਲੇ ਕਰ ਲਿਆ ਕਰ।
ਆਹ ਲਓ, ਦੇਖੋ ਜੀ, ਇਹ ਵੀ ਕੁਆਲਿਟੀ ਪੂਰੀ ਸ਼ਾਨਦਾਰ ਹੈ। ਪਿਓਰ ਕਾਟਨ ਕੱਪੜਾ ਹੋਊਗਾ ਤੇ ਕਾਟਨ ਦੁਪੱਟਾ। ਇਹ ਚਾਰਟ ਆ ਗਿਆ ਇਹਦਾ। ਆਹ ਲਓ, ਇਹਦੇ ਮੇ ਇਹ ਰੰਗ ਮਿਲ ਜਾਣਗੇ। ਦੇਖੋ, ਚੈੱਕ ਕਰੋ ਜੀ, ਚੈੱਕ ਕਰੀ ਜਾਓ ਆਈਟਮਾਂ, ਪੂਰੀਆਂ ਟੌਪ ਦੀਆਂ ਆਈਟਮਾਂ ਮੰਗਾ ਦੀਆਂ ਆਪਾਂ ਨੇ ਹੁਣ ਇਸ ਸਾਲ। ਪੂਰਾ ਸਿਰੇ ਦਾ ਕੰਮ ਕਰਤਾ। ਆਹ ਆਈਟਮ ਆਈ ਹੈ ਨਵੀਂ, ਪਿਓਰ ਮੜਾਲ ਕੱਪੜਾ, ਆਰੀ ਦਾ ਕੰਮ ਕਰਿਆ ਹੋਊਗਾ ਸਾਰਾ।
ਰਿਓਨ ਤੇ।
ਦਿਖਾਓ ਜੀ, ਦੇਖੋ, ਇਹ ਬਾਟਮ ਹੋਊਗੀ ਇਹਦੀ ਪਲੇਨ। ਆਹ ਚੀਜ਼ਾਂ ਨੇ ਨਾਲ ਇਹਦੇ ਪਿਓਰ ਦੁਪੱਟਾ। ਇਹ ਵੀ ਬਹੁਤ ਸੋਹਣੀ ਆਈਟਮ ਹੈ, ਕਲਾਸਿਕ ਆਈਟਮ ਹੈ, ਬ੍ਰਾਂਡਡ ਮਾਲ ਹੈ ਪੂਰਾ ਸਾਰਾ, ਇੰਪੀਰੀਅਲ ਦਾ ਮਾਲ ਹੋਊਗਾ, ਓਰੀਜਨਲ ਬ੍ਰਾਂਡ ਪਿਓਰ ਮਾਲ ਹੈ ਇੰਪੀਰੀਅਲ ਦਾ ਜੀ। ਆਹ ਦੇਖੋ, ਜਿਹੜੇ ਤੁਹਾਨੂੰ ਡਿਜ਼ਾਈਨ ਦਿਖਾ ਦੇ ਨਾ, ਦੇਖੋ ਡਿਜ਼ਾਈਨ ਪੂਰੇ ਟੌਪ ਦੇ ਡਿਜ਼ਾਈਨ ਨੇ ਜੀ। ਆਹ ਦੇਖੋ, ਆਹ ਡਿਜ਼ਾਈਨ ਦਿਖਾਓ ਜੀ ਮਾੜਾ ਜਿਹਾ ਲਵੇ ਕਰਕੇ। ਨਾਲ ਇਹਦੇ ਪਿਓਰ ਕੋਟੇ ਦਾ ਦੁਪੱਟਾ ਓਰੀਜਨਲ ਆ। ਦੇਖੋ, ਦੁਪੱਟਾ ਪੂਰੀ ਸ਼ਾਹੀ ਆਈਟਮ ਹੈਗੀ। ਦੁਪੱਟਾ ਚੈੱਕ ਕਰਾਓ ਜੀ। ਦੇਖੋ, ਇਹ ਇਹਦੇ ਕਲਰ ਆਏ ਨੇ, ਪੂਰੇ ਸਰਦਾਰੀ ਕਲਰ ਹੋਣਗੇ ਸਾਰੇ। ਅੱਗੇ ਦਿਖਾ ਦਿਓ ਜੀ। ਆਹ ਲਓ,
ਪਿਓਰ ਜਾਮ।
ਦੇਖੋ ਜੀ, ਬਾਹਰ ਲਾ ਦੇ ਟੀਕੂ ਬਈ, ਬਾਹਰ ਆ ਰਹੀ ਹੈ। ਦੇਖ, ਪੂਰੀ ਟੌਪ ਦੀ ਪਿਓਰ ਜਾਮ ਕੱਪੜਾ, ਮੜਾਲ ਦੀ ਸਲਵਾਰ ਹੈਗੀ। ਦੇਖੋ, ਦੁਪੱਟਾ ਚੈੱਕ ਕਰਾ ਦੇ, ਬਸ ਐਂ ਰੱਖ ਦੇ। ਦੇਖੋ ਜੀ,
ਦਿਖਾ ਦੇ ਬਾਈ, ਦੁਪੱਟਾ ਦਿਖਾ ਦੇ।
ਕੀ ਬਾਤ ਹੈ, ਪੂਰੀ ਸਿਰੇ ਦੀ ਕੁਆਲਿਟੀ ਹੈ ਜੀ।
ਕਾਲਾ ਲੱਗੂਗਾ ਆ, ਖੋਲ ਦੇ ਖੋਲ।
ਦੇਖੋ, ਆਹ ਇਹਦੇ ਕਲਰ ਚਾਰਟ ਨੇ ਸਾਰੇ, ਚੈੱਕ ਕਰੋ ਜੀ ਕੁਆਲਿਟੀ।
ਕਲਰ ਚਾਰਟ ਵੀ ਓਕੇ।
ਆਹ ਕਲਰ ਵੀ ਇਸੇ ਚੀਜ਼ ਹੈਗਾ। ਤੇ ਜਿਹਨੂੰ ਮਾਲ ਚਾਹੀਦਾ ਆਪਾਂ ਨੂੰ ਮੈਸੇਜ ਵੀ ਕਰ ਸਕਦਾ WhatsApp ਤੇ, ਮੈਂ ਨੰਬਰ ਪਾਉਂਗਾ ਵੀਡੀਓ 'ਚ। ਆਹ ਦੇਖੋ,
ਆ ਵਧੀਆ।
ਇੱਕ ਆਹ ਆਹ ਬਹੁਤ ਸੋਹਣਾ ਡਿਜ਼ਾਈਨ ਹੈ, ਆਪਣਾ ਫੇਵਰੇਟ ਡਿਜ਼ਾਈਨ ਹੈ ਇਹ। ਸਰਮੈਕੇ ਦੀ ਸਲਵਾਰ ਆ ਤੇ ਕੱਪੜਾ ਸ਼ਾਈਨਿੰਗ ਵਾਲੀ ਮਢਾਲ ਹੈ, ਓਰੀਜਨਲ ਕੱਪੜਾ ਹੋਊਗਾ। ਦੇਖੋ, ਚੈੱਕ ਕਰੋ ਜੀ। ਇਹ ਸਲਵਾਰ ਮਾੜੀ ਚੈੱਕ ਕਰਾ ਦੇ, ਦਿਖਾਓ ਜੀ। ਆਹ ਲਓ, ਸਲਵਾਰ ਚੈੱਕ ਕਰਾ ਦੇ ਬਈ। ਦੁਪੱਟਾ ਵੀ ਓਰੀਜਨਲ ਹੋਊਗਾ ਇਹਦਾ। ਆਹ ਦੁਪੱਟਾ ਦਿਖਾ ਦੇ ਕੱਲਾ ਸਾਰਾ। ਦੇਖੋ ਜੀ,
ਚਾਰ ਕਲਰ।
ਕਲਰ ਦਿਖਾ ਦਿਓ ਇਹਦੇ। ਕਲਰ ਵੀ ਐਨ ਪੂਰੇ ਮਿੱਠੇ, ਪੂਰੇ ਸੋਹਣੇ ਕਲਰ ਨੇ। ਆਹ ਵਾਲਾ ਚਾਰਟ ਹੋਊਗਾ ਇਹਦਾ।
ਕਿਆ ਬਾਤ ਹੈ, ਕਿਆ ਬਾਤ ਹੈ। ਮਾਲ ਦੇਖੋ, ਡਿਜ਼ਾਈਨ ਚੈੱਕ ਕਰੋ।
ਲਓ ਜੀ,
ਦੇਖ, ਓਰੀਜਨਲ ਕਾਟਨ ਦੁਪੱਟਾ, ਕਿਆ ਬਾਤ ਹੈ।
ਪੂਰੀ ਆ ਵਧੀਆ।
ਦੇਖੋ ਜੀ, ਆਹ ਮਾਲ ਦੇ ਸਾਰੇ ਡਿਜ਼ਾਈਨ ਓਕੇ, ਪੂਰੇ ਟੌਪ ਟੌਪ ਦੇ। ਲਿਆਓ ਅੱਗੇ ਜੀ। ਦੇਖੋ ਜੀ,
ਇਹ ਵੀ ਦੱਸਣ ਨੂੰ ਕਲਰ ਦੇ ਫੋਟੋ।
ਬਸ ਬਸ ਕੋਈ ਨਾਲ ਅੱਗੇ ਹੋਰ ਡਿਜ਼ਾਈਨ ਦਿਖਾ ਦਿਓ ਤੇ ਦੁਪੱਟਾ ਚੈੱਕ ਕਰਾ ਦਿਓ ਜੀ।
ਲਓ ਜੀ,
ਇਹਦਾ ਆਹ ਦੁਪੱਟਾ ਮਿਲ ਜੂ, ਆਹ ਕਲਰ ਮਿਲ ਜੂ ਇਹਦਾ ਇੱਕ। ਸਾਰਾ ਇੰਪੀਰੀਅਲ ਦਾ ਮਾਲ ਹੋਊਗਾ, ਓਰੀਜਨਲ ਬ੍ਰਾਂਡ ਨੇ ਇੰਪੀਰੀਅਲ ਦੇ ਸਾਰੇ। ਇੱਕ ਆਹ ਕਲਰ ਸਪੈਸ਼ਲਾਂ ਚ ਰੰਗ ਹੈ ਇਹਦਾ, ਆਹ ਰੰਗ ਚੈੱਕ ਕਰਾਓ। ਦੇਖੋ ਜੀ, ਵਰਕ ਦੁਪੱਟਾ ਹੋਊਗਾ ਇਹਦੇ ਨਾਲ। ਕਿਆ ਬਾਤ ਹੈ। ਆਹ ਡਿਜ਼ਾਈਨ ਸਭ ਤੋਂ ਫੇਵਰੇਟ ਗਿਆ ਹੈਗਾ।
ਬੀਬੀਆਂ ਵਾਸਤੇ
ਆਹ ਲਓ, ਚੈੱਕ ਕਰਾਓ।
ਦਸਤੀ ਕਲਰ ਚਾਰਟ
ਸਾਰਾ ਡਿਜ਼ਾਈਨ ਆਰੀ ਦਾ ਵਰਕ ਕੀਤਾ ਹੋਇਆ ਸਾਰਾ ਦਿਖਾ ਦਿਆਂ ਹੌਲੀ ਹੌਲੀ। ਘੇਰਾ ਚੈੱਕ ਕਰਾ ਦੇ, ਦੁਪੱਟਾ ਦਿਖਾ ਦੇ ਇਹਦਾ ਨਾਲ। ਆਹ ਲਓ ਜੀ, ਦੇਖੋ, ਆਹ ਕਲਰ ਬਹੁਤ ਸੋਹਣਾ ਸਕਿਨ ਕਲਰ ਇਹਦਾ, ਇਹਦੀ ਬੜੀ ਡਿਮਾਂਡ ਹੋਈ ਹੈ ਸਕਿਨ ਦੀ। ਚੈਨਲ ਨੂੰ ਕਰ ਲਿਓ ਆਪਣੇ ਨੂੰ ਸਬਸਕ੍ਰਾਈਬ ਨਵੇਂ ਨਵੇਂ ਡਿਜ਼ਾਈਨ ਦੇਖਣ ਵਾਸਤੇ। ਲਿਆਓ ਜੀ, ਅੱਗੇ ਦਿਖਾ ਦਿਓ। ਆਹ ਸਪੈਸ਼ਲ ਆ ਗਿਆ ਇਹਦਾ, ਇਹ ਸਭ ਤੋਂ ਪਹਿਲੀ ਵਾਰੀ ਆਇਆ ਸੀ ਆਪਣੇ ਲਵੇ। ਇਹ ਆਪਣੇ ਲਵੇ ਬਹੁਤ ਹਿੱਟ ਗਿਆ।
ਆ ਦਿਖਾ ਦੇ ਬਈ, ਆ ਦਿਖਾ ਦੇ
ਪਿਓਰ ਮਸਲੀਨ ਦੁਪੱਟਾ, ਹੇਠਾਂ ਘੇਰਾ ਦਿਖਾ ਦੇ ਇਹਦਾ। ਆਹ ਲਓ ਜੀ, ਦਿਖਾਓ ਦੁਪੱਟਾ, ਪੂਰੀ ਟੌਪ ਦੀ ਕੁਆਲਿਟੀ। ਇੱਕ ਆਹ ਡਿਜ਼ਾਈਨ ਦਿਖਾ ਬਈ, ਇਹ ਸਭ ਤੋਂ ਸੁਪਰ ਹਿੱਟ ਗਿਆ ਡਿਜ਼ਾਈਨ। ਦੇ ਦੇ ਇਹਦੇ ਕਲਰ ਦੇ ਦੇ ਇਹਦੇ। ਮੰਨ ਲਾ ਮੈਂ ਡਿਜ਼ਾਈਨ ਹੋਣਗੇ ਸਾਰੇ ਸੋਲੋ ਪੀਸ ਹੋਣਗੇ। ਆਹ ਚੀਜ਼ ਹੈ, ਆਹ ਲਓ, ਅਲੱਗ-ਅਲੱਗ ਡਿਜ਼ਾਈਨ ਨੇ ਸਾਰੇ। ਆਹ ਦੁਪੱਟਾ ਇਹਦਾ ਪਿਓਰ ਦਾ ਜੀ। ਆਹ ਲਓ,
ਆ ਲਓ। ਇਸ ਤੋਂ ਬਾਅਦ
ਦੇਖੋ ਜੀ,
ਦਿਖਾ ਦੇ ਭਈਆ, ਬਾਹਾਂ ਤੇ ਦਿਖਾ ਦੇ।
ਇਹ ਸਾਈਡ ਤੇ ਬਾਜੂ ਹੈ। ਡਿਜ਼ਾਈਨ ਚੈੱਕ ਕਰੋ, ਬੈਕ ਵੀ ਚੈੱਕ ਕਰਾ ਦਿੰਦੇ ਆ ਜੀ, ਬੈਕ ਵੀ ਬਣੀ ਹੋਊਗੀ। ਆਹ ਲਓ,
ਕਲਰ ਚਾਰਟ ਚਾਰ
ਫਰੰਟ ਤੇ ਆਰੀ ਵਰਕ ਕੀਤਾ ਹੋਊਗਾ ਸਾਰਾ, ਲਵੇ ਕਰਕੇ ਵਰਕ ਦਿਖਾ ਦਿਓ ਜੀ। ਦੇਖੋ, ਕਲਰ ਚਾਰਟ ਸਾਈਡ ਤੇ ਰੱਖ ਦਿਓ ਜੀ।
ਕਲਰ ਆ ਵਾਲੇ
ਮਾਲ ਆ ਗਏ ਪੂਰੇ, ਘੱਟੋ ਘੱਟ ਇਹਦੇ ਵਿੱਚ ਡਿਜ਼ਾਈਨ ਦੇ ਦਾਂਗੇ ਤੁਹਾਨੂੰ ਸਤਾਈ ਅਠਾਈ ਡਿਜ਼ਾਈਨ ਆਏ ਨੇ ਸਾਰੇ। ਇਹ ਮਸਲੀਨ ਆਈ ਹੈਗੀ, ਚੈੱਕ ਕਰਾਓ ਮਸਲੀਨ, ਪਿਓਰ ਦੁਪੱਟਾ ਪਲੇਨ, ਇਹ ਵੀ ਫੁੱਲ ਫਾਇਦੇ ਚ ਹੈ।
ਅੱਧੇ ਦੇ
ਜਿਹਨੇ ਰੇਟ ਪੁੱਛਣਾ ਹੋਇਆ WhatsApp ਤੇ ਮੈਸੇਜ ਕਰ ਦਿਓ ਆਪਾਂ ਨੂੰ, ਆਪਾਂ ਇਕੱਲੇ ਇਕੱਲੇ ਸੂਟ ਦਾ ਤੁਹਾਨੂੰ ਰੇਟ ਦੱਸ ਦਾਂਗੇ। ਤੇ ਆਹ ਰੰਗ ਆਏ ਨੇ ਇਹਦੇ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ।
ਦਸ਼ਮੇਸ਼ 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 ਬੋਲਦੇ।
ਦਸ਼ਮੇਸ਼ ਕਲਾਥ ਹੋ ਹੋਡਲਾ ਕਲਾਂ ਪਹੁੰਚਿਆ ਕਰੋ। ਪੂਰੇ ਭਾਰੀ ਭਾਰੀ ਸੌਦੇ ਲਾਏ ਨੇ ਐਤਕੀ ਮੇਲੇ ਪੂਰੇ।
ਲਓ ਜੀ,
ਆਹ ਚੈੱਕ ਕਰੋ ਬਲੈਕ ਚ, ਕਿਆ ਬਾਤ ਹੈ। ਸਭ ਤੋਂ ਫੇਵਰੇਟ ਆਈਟਮ ਹੈ ਇਹ, ਜਿੰਨੀਆਂ ਫੈਂਸੀ ਕੁੜੀਆਂ ਵਾਲੇ ਸੂਟ ਨੇ ਸਾਰੇ ਜੀ।
ਦੁਪੱਟਾ ਦੁਪੱਟਾ ਦੁਪੱਟਾ।
ਆਹ ਲਓ, ਦੁਪੱਟਾ ਚੈੱਕ ਕਰਾਓ ਜੀ ਇਹਦਾ। ਆਹ ਦੇਖੋ, ਇਹਦੇ ਰੰਗ ਤੋਹਫੇ ਨੇ, ਕਲਰ ਇਹਦੇ ਸਾਰੇ ਚੈੱਕ ਕਰੋ।
ਲਓ ਜੀ,
ਆਹ ਕਲਰ ਪਿਓਰ ਕਲਰ ਹੈ ਮੂੰਗੀ ਆ, ਜਿਹੜਾ ਬੋਟਲ ਗ੍ਰੀਨ ਕਹਿੰਦੇ ਨੇ ਇਹਨੂੰ।
ਹੈ ਮਹਿਰੂਨ।
ਆਹ ਲਓ,
ਲਓ ਜੀ,
ਮਹਿਰੂਨ ਕਲਰ ਚੈੱਕ ਕਰੋ ਜੀ। ਲਿਆਓ ਅੱਗੇ ਬਈ, ਮਹਿਰੂਨ ਦਾ ਦੁਪੱਟਾ ਦਿਖਾ ਦੇ ਮਾੜਾ ਜਿਹਾ।
ਵਾਹ,
ਆਹ ਦੇਖ, ਆਹ ਲਓ ਜੀ, ਮਹਿਰੂਨ ਕਲਰ ਦਾ ਦੁਪੱਟਾ ਚੈੱਕ ਕਰੋ, ਓਰੀਜਨਲ ਲੱਡੂ ਦੁਪੱਟਾ ਹੋਊਗਾ ਇਹਦਾ।
ਫੋਰ ਸਾਈਡ ਪਾਈਪਿੰਗ ਲੱਗੀ ਹੋਊ।
ਆਹ ਲੱਡੂ ਦਿਖਾ ਦਿਓ ਮਾੜਾ ਜਿਹਾ, ਲੱਗਿਆ ਹੋਊਗਾ ਸਪੈਸ਼ਲਾਂ 'ਚ।
ਲਓ ਜੀ,
ਮੈਂ ਦਸ ਮਿੰਟ ਰਾਜ ਲਾਊਗਾ ਹੁਣ, ਰਾਜ ਦਿਖਾ ਡਿਜ਼ਾਈਨ।
ਹਾਂ ਨਹੀਂ ਓਏ,
ਕਿਆ ਬਾਤ ਹੈ ਜੀ। ਆਹ ਡਿਜ਼ਾਈਨ ਚੈੱਕ ਕਰੋ ਮਾੜਾ ਜਿਹਾ, ਦਿਖਾ ਬਈ ਜਮਾਂ ਲਵੇ ਕਰਕੇ।
ਲੱਸੀ ਕਰਾ ਦੀ ਤੁਹਾਨੂੰ।
ਪੂਰੀ ਸਿਰੇ ਦੀ ਆਈਟਮ ਆ, ਸਾਈਡ ਤੇ ਬਾਜੂ। ਇਹ ਸਾਰੇ ਕਲਰ ਨੇ ਇਹਦੇ।
ਦੁਪੱਟਾ ਦਿਖਾ ਯਾਰ, ਦੁਪੱਟਾ।
ਦੁਪੱਟਾ ਦਿਖਾਏ ਦਾ ਬਈ, ਕਿਆ ਬਾਤ ਹੈ, ਓਰੀਜਨਲ ਦੁਪੱਟਾ ਕੋਟਾ ਡੋਰੀਆ ਦਾ, ਪਿਓਰ ਮਾਲ। ਆਹ ਲਓ ਜੀ, ਕਿਆ ਬਾਤ ਹੈ, ਦੁਪੱਟਾ ਚੈੱਕ ਕਰੋ,
ਆਹ ਆਈਟਮ ਬਹੁਤ ਪਾਸ ਹੈ
ਇਹਦਾ ਵਧੀਆ ਨਹੀਂ ਹੈਗੀ।
ਕਿਤੇ ਕਿ ਹੋਰ ਕਿਤੇ ਜਾਣ ਦੀ ਲੋੜ ਨਹੀਂ ਹੈਗੀ।
ਸਿਰਾ ਪੂਰਾ ਦੁਪੱਟਾ ਓਰੀਜਨਲ।
ਛੇਤੀ ਵਿਜ਼ਿਟ ਕਰੋ D C H
ਹੋ ਤਾਂ
ਆਹ ਲਓ, ਸਾਰੇ ਦਸ਼ਮੇਸ਼ ਕਲਾਥ ਹਾਊਸ ਤੇ ਸੌਦੇ ਨੇਗੇ ਇਹ।
Dashmesh cloth house, Kotla Kalan.
ਪਿਓਰ ਮਾਲ ਹੈ ਸਾਰਾ, ਇੰਪੀਰੀਅਲ ਦਾ ਹੋਊਗਾ, ਓਰੀਜਨਲ ਬ੍ਰਾਂਡ ਹੈ ਇੰਪੀਰੀਅਲ,
ਛੇਤੀ ਵਿਜ਼ਿਟ ਕਰੋ।
ਹੂੰ
ਇੰਪੀਰੀਅਲ ਆ। ਦੁਪੱਟੇ ਦੁਪੱਟੇ ਚੈੱਕ ਕਰਾਓ ਜੀ ਸਾਰੇ,
ਆ ਚੈੱਕ ਕਰਾ ਆ
ਹਜ਼ਾਰ ਰੁਪਏ ਦੀ ਸ਼ਾਪਿੰਗ ਨਾਲ ਏਅਰਪੋਰਟ ਫ੍ਰੀ ਦੇਵਾਂਗੇ ਵੋਟ ਦੇ।
ਦੁਪੱਟਾ।
ਬਕਵਾਸ ਨਾ ਕਰ।
ਲਓ ਜੀ, ਆਹ ਡਿਜ਼ਾਈਨ ਵੀ ਬਹੁਤ ਸੋਹਣਾ ਦੇਖੋ, ਪਲੇਨ ਸਲਵਾਰ, ਦੁਪੱਟਾ ਹੋ ਗਿਆ, ਦੁਪੱਟਾ ਹੀ ਪਲੇਨ ਹੋਏ ਇਹਦੇ ਨਾਲ।
ਇਹਦਾ ਨਾਲ ਦੁਪੱਟਾ ਪਲੇਨ ਨੂੰ। ਇੱਕ ਆਹ ਦੂਸਰੇ ਸੂਟ ਦਾ ਦੁਪੱਟਾ ਚੈੱਕ ਕਰੋ ਜੀ। ਆਹ ਚੀਜ਼ਾਂ ਸਾਰੀਆਂ ਓਰੀਜਨਲ ਫੈਂਸੀ ਮਾਲ ਆਏ ਹੋਏ ਨੇ ਹੁਣ ਸਾਰੇ, ਕੋਈ ਇਹ ਨਹੀਂ ਹੈਗਾ ਜਿਹੜੇ ਕਹਿੰਦੇ ਸੀ ਨਾ ਵੀ ਮੈਂ ਫੈਂਸੀ ਮਾਲ ਨਹੀਂ ਹੁੰਦੇ, ਹੁਣ ਫੈਂਸੀ ਮਾਲਾਂ ਦੀ ਲਾਤੀ ਮੇਲੇ।
ਲਓ ਜੀ,
ਆਹ ਚੈੱਕ ਕਰਾ, ਪਿਓਰ ਜਾਮ ਕੱਪੜਾ। ਆਹ ਦੇਖ, ਦੇਖੋ ਜੀ, ਪਿਓਰ ਜਾਮ ਕੱਪੜਾ, ਆਰੀ ਦਾ ਕੰਮ ਕੀਤਾ ਹੋਊਗਾ ਤੇ ਨਾਲ ਕੈਮਰਿਕ ਦੀ ਬਾਟਮ, ਓਰੀਜਨਲ ਕੈਮਰਿਕ।
ਪਿਓਰ ਮਡਰੋਲ
ਆਹ ਮੜਾਲ ਚੈੱਕ ਕਰਾ ਬਈ, ਦੇਖ
ਜਾਮ
ਸੌਦੇ ਆ ਗਏ ਪੂਰੇ ਭਾਰੀ ਭਾਰੀ। ਆਹ ਲਓ,
ਜਾਮ ਮੈਚਿੰਗ। ਇਹ ਸਿਰਫ ਕਿ ਉੱਥੇ ਮਿਲਣਗੇ ਦਸ਼ਮੇਸ਼ ਕਲਾਥ ਹਾਊਸ ਕੋਟਲਾ ਕਲਾਂ।
ਕੋਟਲਾ ਕਲਾਂ ਪਹੁੰਚੋ।
ਹਾਂ, ਤੇ ਵੀ
ਆਪਾਂ ਨੇ ਸਾਰੇ ਤੁਹਾਨੂੰ ਸੈਂਪਲ ਦਿਖਾਤੇ, ਘੱਟੋ ਘੱਟ ਸਤਾਈ ਅਠਾਈ ਡਿਜ਼ਾਈਨ ਆਏ ਨੇ ਜੀ। ਤੇ ਜਿਹਨੂੰ ਵੀ ਮਾਲ ਚਾਹੀਦਾ ਪਹੁੰਚੋ, ਇਹ ਸਾਰਾ ਇੱਕ ਦੋ ਦਿਨ ਤੱਕ ਹੀ ਤੁਹਾਨੂੰ ਮਾਲ ਮਿਲੂਗਾ ਤੇ ਹੋਰ ਨਵੇਂ ਡਿਜ਼ਾਈਨ ਆਉਣਗੇ, ਤੁਹਾਨੂੰ ਅਗਲੀ ਵੀਡੀਓ ਦਿਖਾਵਾਂਗੇ।
ਬਹੁਤ ਸੋਹਣੇ ਸੋਹਣੇ ਸੂਟ ਨੇ
ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਆਪਣੀ ਸ਼ੇਅਰ ਕਰ ਦਿਓ ਤੇ ਆਪਣੀ YouTube family ਦੇ ਵਿੱਚ ਵੱਧ ਤੋਂ ਵੱਧ ਜੁੜੋ।
ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਓਕੇ ਜੀ, ਧੰਨਵਾਦ ਜੀ।
ਲਓ ਜੀ, ਸਤਿ ਸ਼੍ਰੀ ਅਕਾਲ ਜੀ।
ਬਸ ਜੀ, ਕੱਟ ਦਿਓ ਜੀ।